ਤੁਹਾਡੇ ਨਾਲ ਅੱਜ ਪੰਜਾਬ ਦੇ ਦਫ਼ਤਰਾਂ ਦੇ ਵਿੱਚ ਇੱਕ ਬਦਲਾਅ ਦੀ ਸਰਕਾਰ ਦੀ ਝਲਕ ਦਿਖਾਉਣ ਲੱਗਿਆ ਕਿ ਕਿਵੇਂ ਬਦਲਾਅ ਹੈ ਔਰ ਕਿੰਨੇ ਸੋਹਣੇ, ਕਿਵੇਂ ਸੁਚੱਜੇ ਢੰਗ ਨਾਲ ਜਿਹੜੇ ਕੰਮ ਦਫ਼ਤਰਾਂ ਦੇ ਵਿੱਚ ਹੋ ਰਹੇ ਨੇ। ਔਰ ਮੈਂ ਖੜ੍ਹਾ ਇੱਥੇ ਜਿਹੜਾ ਸਾਡਾ ਟਰਾਂਸਪੋਰਟ ਵਿਭਾਗ ਦਾ ਦਫ਼ਤਰ ਹੈ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ, ਔਰ ਇੱਥੇ ਐਡੀ ਕੁ ਲੋਕਾਂ ਨੂੰ ਖੱਜਲ ਖੁਆਰੀ ਹੋ ਰਹੀ ਹੈ ਵੀ ਅੱਜ ਪੂਰੇ ਪੰਜਾਬ ਦੇ ਵਿੱਚ ਜਿਹੜੀਆਂ ਲੋਕਾਂ ਦੇ ਚਾਹੇ ਕਿਸੇ ਨੇ ਲਾਇਸੈਂਸ ਨਵਾਂ ਬਣਾਉਣਾ ਹੈ, ਚਾਹੇ ਕਿਸੇ ਨੇ ਜਿਹੜੀ ਗੱਡੀਆਂ ਦੀ ਪਾਸਿੰਗ ਕਰਾ ਕੇ ਆਰ ਸੀ ਦੀ ਇੱਕ ਕਾਪੀ ਲੈਣੀ ਹੈ, ਉਹ ਸਾਰੇ ਕੰਮਾਂ ਦੇ ਵਿੱਚ ਐਡੀ ਕੁ ਖੱਜਲ ਖੁਆਰੀ ਹੋ ਰਹੀ ਹੈ ਵੀ ਲੋਕ ਤਿੰਨ ਤਿੰਨ ਮਹੀਨੇ ਤੋਂ ਇੱਕ ਇੱਕ ਸਾਲ ਤੋਂ ਦਫ਼ਤਰਾਂ ਦੇ ਵਿੱਚ ਧੱਕੇ ਖਾਂਦੇ ਫਿਰ ਰਹੇ ਨੇ। ਔਰ ਦੂਜੇ ਪਾਸੇ ਜਿਨ੍ਹਾਂ ਲੋਕ ਅਫਸਰਾਂ ਨੇ, ਜਿਨ੍ਹਾਂ ਮੰਤਰੀਆਂ ਨੇ, ਜਿਨ੍ਹਾਂ ਨੇ ਕੰਮ ਕਰਨੇ ਨੇ, ਉਹ ਕੰਮਕਾਰ ਜਿਹੜਾ ਅੱਜ ਹੱਥ 'ਤੇ ਹੱਥ ਧਰ ਕੇ ਬੈਠੇ ਨੇ, ਕਿਉਂਕਿ ਉਹਨਾਂ ਕੋਲ ਜਿਹੜੇ ਕੰਪਨੀ ਨੇ ਪਿਛਲੇ ਸਮੇਂ ਟੈਂਡਰ ਸੀ, ਜਿਹਦੇ ਕੋਲ ਜਿਹੜੀ ਕੰਪਨੀ ਪ੍ਰਿੰਟਿੰਗ ਕਰਦੀ ਸੀ ਟੋਟਲ ਕਾਪੀਆਂ ਦੀ ਜਾਂ ਲਾਇਸੈਂਸਾਂ ਦੀ, ਉਹ ਕੰਪਨੀ ਦੋ ਮਹੀਨੇ ਤੋਂ ਪੰਜਾਬ ਦੇ ਵਿੱਚੋਂ ਕੰਮ ਛੱਡ ਕੇ ਚਲੀ ਗਈ। ਸੋ ਆਹ ਜਿਹੜਾ ਮੈਂ ਤੁਹਾਨੂੰ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਗੱਲ, ਉਹ ਇਹ ਹੈ ਕਿ ਜਿਵੇਂ ਜਿੰਨੇ ਵੀ ਪੰਜਾਬ ਦੇ ਵਿੱਚ ਚਾਹੇ ਕਿਸੇ ਨੇ ਕੋਈ ਨਵਾਂ ਲਾਇਸੈਂਸ ਬਣਾਉਣਾ ਜਾਂ ਕਿਸੇ ਨੇ ਆਰ ਸੀ ਹੈ ਜਿਹੜੀ ਉਹ ਆਰ ਸੀ ਨਵੀਂ ਬਣਾਉਣੀ ਹੈ, ਜਾਂ ਆਰ ਸੀ ਜਿਹੜੀ ਆ ਪੰਦਰਾਂ ਸਾਲ ਤੋਂ ਬਾਅਦ ਜਦੋਂ ਗੱਡੀ ਦੀ ਪਾਸਿੰਗ ਹੁੰਦੀ ਆ ਉਸ ਤੋਂ ਬਾਅਦ ਰੀਨਿਊ ਕਰਾ ਕੇ ਆਰ ਸੀ ਲੈਣੀ ਆ, ਕਿਸੇ ਨੂੰ ਜਿਹੜੀ ਆਰ ਸੀ ਦੀ ਅੱਜ ਪ੍ਰਿੰਟਿੰਗ ਪੰਜਾਬ ਦੇ ਵਿੱਚ ਹੋ ਨਹੀਂ ਰਹੀ, ਨਾ ਲਾਇਸੈਂਸ ਜਿਹਨੇ ਨਵਾਂ ਬਣਾਉਣਾ ਉਹਦੀ ਕੋਈ ਪ੍ਰਿੰਟਿੰਗ ਹੋ ਰਹੀ ਹੈ। ਔਰ ਜਿਹਨੇ ਕਿਸੇ ਨੇ ਲੋਨ ਕਰਾਉਣਾ, ਜੇ ਲੋਨ ਕਰਵਾਇਆ ਤਾਂ ਲੋਨ ਜਿੰਨਾ ਚਿਰ ਆਰ ਸੀ ਨਹੀਂ ਮਿਲਦੀ ਉਨਾ ਚਿਰ ਉਹਦਾ ਲੋਨ ਨਹੀਂ ਹੋ ਸਕਦਾ। ਔਰ ਜੇ ਕਿਸੇ ਨੇ ਲੋਨ ਉਤਾਰਨਾ ਆਪਣੀ ਗੱਡੀ ਦਾ ਆਰ ਸੀ ਦੇ ਉੱਤੋਂ, ਤਾਂ ਲੋਨ ਉਤਾਰ ਕੇ ਫੇਰ ਆਰ ਸੀ ਦਾ ਪ੍ਰਿੰਟ ਨਹੀਂ ਮਿਲ ਰਿਹਾ। ਇਸ ਤਰੀਕੇ ਨਾਲ ਇੰਨੀ ਕੁ ਲੋਕਾਂ ਨੂੰ ਅੱਜ ਪੰਜਾਬ ਦੇ ਲੋਕਾਂ ਨੂੰ ਇਹ ਟਰਾਂਸਪੋਰਟ ਵਿਭਾਗ ਦੇ ਦਫ਼ਤਰਾਂ ਦੇ ਵਿੱਚ ਖੱਜਲ ਖੁਆਰੀ ਹੋ ਰਹੀ ਹੈ ਵੀ ਕੋਈ ਹੱਲ ਹੀਲਾ ਨਹੀਂ। ਕਿਸੇ ਨੇ ਲਾਇਸੈਂਸ, ਕਿਸੇ ਨੇ ਬਾਹਰ ਜਾਣਾ, ਆਪਣੀ ਲਾਇਸੈਂਸ ਦਾ ਪ੍ਰਿੰਟ ਨਹੀਂ ਮਿਲ ਸਕਦਾ। ਸੋ ਇਸ ਤਰੀਕੇ ਨਾਲ ਅੱਜ ਦਫ਼ਤਰਾਂ ਦੇ ਵਿੱਚ ਤ ਤਕਰੀਬਨ ਦੋ ਮਹੀਨੇ ਤੋਂ ਤਾਂ ਇਹ ਕੰਮ ਰੁਕੇ ਪਏ ਨੇ, ਔਰ ਇੱਕ ਸਾਲ ਤੋਂ ਜਿਹੜਾ ਔਨਲਾਈਨ ਜਿਹੜਾ ਪੁਰਾਣਾ ਬੈਕਲੌਗ ਪਿਆ, ਇੱਕ ਸਾਲ ਤੋਂ ਉਹ ਕੰਮ ਬਿਲਕੁਲ ਠੱਪ ਹੈ ਔਰ ਉਹ ਕੰਮ ਹੋ ਹੀ ਨਹੀਂ ਰਿਹਾ, ਨਾ ਸਬ ਤਹਿਸੀਲਾਂ 'ਚ ਹੋ ਰਿਹਾ, ਨਾ ਜ਼ਿਲ੍ਹਾ ਪੱਧਰ ਦੇ ਦਫ਼ਤਰਾਂ 'ਤੇ ਹੋ ਰਿਹਾ। ਔਰ ਇਸ ਤੋਂ ਬਿਨਾਂ ਇੱਕ ਨਵਾਂ ਬਦਲਾਅ ਜਿਹੜਾ ਦੋ ਹਜ਼ਾਰ ਸਤੰਬਰ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ ਆਇਆ, ਹੁਣ ਤੋਂ ਜਿਹੜਾ ਸਤੰਬਰ ਇੱਕ ਸਤੰਬਰ ਤੋਂ ਲਾਗੂ ਹੋਇਆ ਪੰਜਾਬ ਦੇ ਵਿੱਚ, ਉਹ ਜਿੰਨੀਆਂ ਵੀ ਸਾਡੀਆਂ ਜਿਹੜੇ ਵਹੀਕਲ ਨੇ ਜਿਹੜਾ ਨੂੰ ਗ੍ਰੀਨ ਟੈਕਸ ਜਿਹੜਾ ਲਾਇਆ, ਗ੍ਰੀਨ ਟੈਕਸ ਦੇ ਵਿੱਚ ਪੱਚੀ ਸੌ ਰੁਪਏ ਇੱਕ ਟਰੱਕ ਨੂੰ ਲਾਇਆ ਗਿਆ, ਪਿਕਅਪ ਜੀਪ ਆ ਜਿਹਨੂੰ ਨੂੰ ਪੰਦਰਾਂ ਸੌ ਲਾਇਆ ਗਿਆ, ਸਕੂਲ ਬੱਸਾਂ ਨੂੰ ਲਾਇਆ ਗਿਆ, ਕਾਰਾਂ ਨੂੰ ਜਿਹੜੀਆਂ ਪੰਦਰਾਂ ਸੌ ਸੀਸੀ ਤੋਂ ਜਿਹੜੀਆਂ ਚਾਹੇ ਡੀਜ਼ਲ ਹੈ ਚਾਹੇ ਪੈਟਰੋਲ ਹੈ, ਜੇ ਪੈਟਰੋਲ ਆ ਤਾਂ ਉਹਨੂੰ ਤਿੰਨ ਹਜ਼ਾਰ ਰੁਪਏ, ਜੇ ਡੀਜ਼ਲ ਆ ਉਹਨੂੰ ਚਾਰ ਹਜ਼ਾਰ ਰੁਪਏ, ਜੇ ਪੰਦਰਾਂ ਸੌ ਸੀਸੀ ਤੋਂ ਉੱਪਰ ਹੈ ਤਾਂ ਪੈਟਰੋਲ ਨੂੰ ਚਾਰ ਹਜ਼ਾਰ, ਡੀਜ਼ਲ ਨੂੰ ਛੇ ਹਜ਼ਾਰ ਰੁਪਏ। ਇਹ ਜਿਹੜੇ ਗ੍ਰੀਨ ਟੈਕਸ ਇੱਕ ਸਰਕਾਰ ਨੇ ਇਸ ਨੇ ਲਾਇਆ, ਜਿਹੜਾ ਕਿ ਹਰ ਇੱਕ ਨੂੰ ਦੇਣਾ ਪੈਣਾ। ਸੋ ਇਸ ਕਰਕੇ ਇਸ ਤਰੀਕੇ ਨਾਲ ਅੱਜ ਪੰਜਾਬ ਦੇ ਵਿੱਚ ਇੰਨੀ ਕੁ ਲੋਕਾਂ ਨੂੰ ਖੱਜਲ ਖੁਆਰੀ ਹੋ ਰਹੀ ਹੈ ਵੀ ਪੈਸੇ ਵੀ ਜੇ ਆਰਸੀ ਜਿਹੜੇ ਦਫ਼ਤਰਾਂ ਦੇ ਵਿੱਚ ਉਹਨਾਂ ਨੇ ਭਰਤੇ, ਪਰ ਉਹਨਾਂ ਨੂੰ ਪ੍ਰਿੰਟ ਨਹੀਂ ਮਿਲ ਰਿਹਾ। ਸੋ ਅਸੀਂ ਸਰਕਾਰ ਦੇ, ਖਾਸ ਕਰਕੇ ਮੁੱਖ ਮੰਤਰੀ ਸਾਹਿਬ ਦੇ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ ਵੀ ਅੱਜ ਤੁਸੀਂ ਤਾਂ ਦਿੱਲੀ ਘੁੰਮਦੇ ਫਿਰ ਰਹੇ ਹੋ, ਤੁਸੀਂ ਦਿੱਲੀ ਤੋਂ ਅੱਜ ਜਿਹੜੀ ਆ ਮੂੰਹ ਦੀ ਖਾ ਕੇ ਉੱਥੋਂ ਹਾਰ ਕੇ ਵਾਪਸ ਆ ਗਏ। ਆ ਪੰਜਾਬ ਨੂੰ ਸਾਂਭੋ, ਪੰਜਾਬ ਨੂੰ ਦੇਖੋ। ਅੱਜ ਤਿੰਨ ਸਾਲ ਦਾ ਸਮਾਂ ਬੀਤ ਚੁੱਕਿਆ। ਆ ਸੜਕ ਤੇ ਜਿੱਥੇ ਅਸੀਂ ਵਿੱਚ ਖੜ੍ਹੇ ਹਾਂ, ਟੁੱਟੀਆਂ ਸੜਕਾਂ, ਬੁਰੇ ਹਾਲ। ਇੱਕ ਵੀ ਪਿੰਡ ਦੇ ਵਿੱਚ ਕਿਸੇ 'ਚ ਡਿਵੈਲਪਮੈਂਟ ਨਹੀਂ ਹੋਈ, ਇੱਕ ਵੀ ਸ਼ਹਿਰ ਦੇ ਵਿੱਚ ਕਿਤੇ ਡਿਵੈਲਪਮੈਂਟ ਨਹੀਂ ਹੋਈ। ਕੋਈ ਸਾਨੂੰ ਨਵੀਂ ਦਫ਼ਤਰਾਂ ਦੇ ਵਿੱਚ ਨਵਾਂ ਬਦਲਾਅ ਨਹੀਂ ਦਿਖ ਰਿਹਾ। ਸਾਰੇ ਦਫ਼ਤਰਾਂ ਦੇ ਵਿੱਚ ਖੱਜਲ ਖੁਆਰੀ ਹੋ ਰਹੀ ਹੈ। ਔਰ ਆਹ ਦਫ਼ਤਰ ਜਿਨ੍ਹਾਂ ਦੇ ਵਿੱਚ ਖਾਸ ਕਰਕੇ ਟਰਾਂਸਪੋਰਟ ਵਿਭਾਗ ਦੀ ਅਸੀਂ ਜਿਹੜੀ ਗੱਲ ਕਰ ਰਹੇ ਹਾਂ, ਇਸ ਦਫ਼ਤਰ ਦੇ ਵਿੱਚ, ਦਫ਼ਤਰਾਂ ਦੇ ਵਿੱਚ ਅੱਜ ਕਿਤੇ ਵੀ ਕੋਈ ਜਿਹੜਾ ਪ੍ਰਿੰਟਿੰਗ ਵਗੈਰਾ ਨਾ ਹੋਣ ਕਰਕੇ ਸਾਰੀਆਂ ਆਰਸੀਆਂ ਦਾ, ਸਾਰੇ ਲਾਇਸੈਂਸਾਂ ਦਾ ਕੰਮ ਬਿਲਕੁਲ ਠੱਪ ਪਿਆ। ਜੇ ਹਰ ਇੱਕ ਘਰ ਘਰ ਵਹੀਕਲ ਖੜ੍ਹਾ, ਹਰ ਇੱਕ ਨੂੰ ਲਾਇਸੈਂਸ ਦੀ ਜ਼ਰੂਰਤ ਹੈ, ਪਰ ਅੱਜ ਉਹ ਕੰਮ ਹੋ ਨਹੀਂ ਰਹੇ। ਬੜੀ ਵੱਡੀ ਇਹ ਜਿਹੜੀ ਸਾਡੇ ਜਿਹੜੇ ਪੰਜਾਬ ਵਾਸੀਆਂ ਨੂੰ ਪ੍ਰੋਬਲਮ ਖੜ੍ਹੀ ਹੋਈ ਆ। ਸੋ ਅਸੀਂ ਸਰਕਾਰ ਦੇ ਜਿੱਥੇ ਧਿਆਨ ਚ ਲਿਆਉਣਾ ਚਾਹੁੰਦਾ, ਉੱਥੇ ਮੈਂ ਸਾਰੀ ਸੰਗਤ ਨੂੰ ਇਹ ਬੇਨਤੀ ਕਰਨਾ ਵੀ ਤੁਸੀਂ ਆਪਣੇ ਵਿਚਾਰ ਵੀ ਦੱਸਿਓ ਸਾਨੂੰ ਵੀ ਕਿੱਥੇ ਕਿੱਥੇ ਸਰਕਾਰ ਨੇ ਬਦਲਾਅ ਕਰੇ ਨੇ, ਕਿਹੜੇ ਕਿਹੜੇ ਦਫ਼ਤਰਾਂ 'ਚ ਬਦਲਾਅ ਕਰੇ ਨੇ, ਕਿਹੜੀ ਕਿਹੜੀ ਨਵੀਂ ਡਿਵੈਲਪਮੈਂਟ ਹੋਈ ਪੰਜਾਬ ਦੇ ਵਿੱਚ, ਕਿਹੜੀ ਕਿਹੜੀ ਗੱਲ ਪੰਜਾਬ ਦੇ ਵਿੱਚ ਨਿਵੇਕਲੀ ਕਰੀ, ਤਾਂ ਕਿ ਸਾਨੂੰ ਵੀ ਪਤਾ ਲੱਗ ਸਕੇ। ਅਸੀਂ ਵੀ ਕਿ ਸਾਡੀ ਕਿਸੇ ਨਾਲ ਕੋਈ ਨਿੱਜੀ ਵੈਰ ਜਾਂ ਨਿੱਜੀ ਰੰਜਿਸ਼ ਨਹੀਂ ਹੈ, ਅਸੀਂ ਤਾਂ ਸਿਰਫ ਤੇ ਸਿਰਫ ਪਬਲਿਕ ਦੀ ਹਿੱਤ ਦੀ ਗੱਲ ਕਰਨੀ ਆ। ਸੋ ਉਹ ਅੱਜ ਅਸੀਂ ਜਿਹੜੀ ਆ ਟਰਾਂਸਪੋਰਟ ਵਿਭਾਗ ਦੀ ਗੱਲ ਕਰਨ ਲੱਗਾ, ਟਰਾਂਸਪੋਰਟ ਮੰਤਰੀ ਸਾਹਿਬ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਔਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਵੀ ਆਹ ਦਫ਼ਤਰਾਂ ਦਾ ਹਾਲ ਦੇਖੋ। ਆਹ ਦਫ਼ਤਰਾਂ ਦੇ ਵਿੱਚ ਜੋ ਸੁਵਿਧਾ ਸਹੂਲਤਾਂ ਅੱਜ ਪੰਜਾਬ ਦੇ ਲੋਕਾਂ ਨੂੰ ਮਿਲਣੀਆਂ ਚਾਹੀਦੀਆਂ ਨੇ, ਅੱਜ ਹਰ ਜਿਨ੍ਹਾਂ ਨੇ ਰਿਨਿਊ ਰੀਨਿਊ ਕਰਾਉਣੀਆਂ ਨੇ ਗੱਡੀਆਂ ਪੰਦਰਾਂ ਪੰਦਰਾਂ ਸਾਲ ਬਾਅਦ, ਅੱਜ ਉਹਨਾਂ ਨੂੰ ਪੰਜ ਸੌ ਰੁਪਏ ਜਿਹੜੀ ਆ ਗੱਡੀ ਨੂੰ ਪੈਨਲਟੀ ਲੱਗ ਰਹੀ ਆ ਮੰਥ ਦੀ, ਤਿੰਨ ਸੌ ਰੁਪਏ ਇੱਕ ਮੋਟਰਸਾਈਕਲ ਵਾਲੇ ਵਹੀਕਲ ਵਾਲੇ ਨੂੰ ਪਰ ਮੰਥ ਦੀ ਪੈਨਲਟੀਆਂ ਲੱਗ ਰਹੀਆਂ ਲੋਕਾਂ ਨੂੰ, ਜਿਹੜੀਆਂ ਸਰਕਾਰ ਦੀ ਨਲਾਇਕੀ ਕਰਕੇ। ਔਰ ਜਿਹੜੀਆਂ ਪੈਨਲਟੀਆਂ ਲੱਗ ਰਹੀਆਂ, ਇਹ ਵੀ ਸਾਡੀ ਬੇਨਤੀ ਹੈ ਵੀ ਜਿੰਨਾ ਚਿਰ ਸਰਕਾਰ ਦਾ ਕੰਮ ਬੰਦ ਰਿਹਾ, ਇਹ ਪੈਨਲਟੀਆਂ ਲੋਕਾਂ ਤੋਂ ਬਿਲਕੁਲ ਨਹੀਂ ਲੈਣੀਆਂ ਚਾਹੀਦੀਆਂ। ਇਹ ਸਰਕਾਰ ਦੀ ਨਲਾਇਕੀ ਦੇ ਕਾਰਨ ਕੰਮ ਬੰਦ ਹੋਇਆ ਹੋਇਆ। ਸੋ ਜਿਹੜੀ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਪਤਾ ਲੱਗ ਸਕੇ ਵੀ ਅੱਜ ਜਿਹੜੀ ਖੱਜਲ ਖੁਆਰੀ ਹੈ ਦਫ਼ਤਰਾਂ ਦੇ ਵਿੱਚ ਕਿਵੇਂ ਹੋ ਰਹੀ।